ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਿੱਖੀ ਦੀ ਮਿਸਾਲ ਬਾਜਾਂ ਵਾਲੇ ਦੇ ਲਾਲ, ਲੱਖਾਂ ਮੁਗਲਾਂ ਨੂੰ ਹਿਲਾ ਗਏ ਯੋਧੇ ਗਿਣਤੀ ਦੇ ਸਨ ਚਾਰ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸ਼ਮੇਸ਼ ਪਿਤਾ ਜੀ, ਤੁਹਾਡੀ ਅਪਰੰਪਾਰ, ਦੇਸ਼ ਕੌਮ ਤੋਂ ਹੱਸਦੇ ਹੱਸਦੇ ਵਾਰ ਦਿੱਤਾ ਪਰਿਵਾਰ। ਵਰਗਾ ਦੇ ਨਹੀਂ ਸਕਦਾ ਕੋਈ ਵੀ ਦਾਨ ਦਾਤਾ। ਦਿੱਲੀ ਦੇ ਵਿੱਚ ਪਿਤਾ ਗਵਾਇਆ, ਠੰਡੇ ਬੁਰਜ ਵਿੱਚ ਮਾਤਾ। ਵੱਡੇ ਪੁੱਤਰ ਚਮਕੌਰ ਸਾਹਿਬ ਵਿੱਚ ਵਾਰੇ, ਛੋਟੇ ਪੁੱਤਰ ਵਾਰੇ ਵਿੱਚ ਦੀਵਾਰ। ਇਕੱਲੇ ਸਿੰਘ ਨੂੰ ਤੁਸੀਂ ਲੱਖਾਂ ਨਾਲ ਲੜਾਇਆ, ਪਾਣੀ ਪਾਣੀ ਹੋ ਗਈ ਡਰ ਕੇ ਜ਼ਾਲਮ ਦੀ ਤਲਵਾਰ। ਇਹ ਭਾਰਤ ਦੀ ਤੁਹਾਡੇ ਗੀਤ ਰਹੇਗੀ ਗਾਉਂਦੀ, ਹਸ਼ਰ ਤੱਕ ਸਰਹੰਦ ਤੇ ਚਮਕੌਰ ਨੂੰ ਸ਼ੀਸ਼ ਸ਼ੀਸ਼ ਰਹੂ ਨਿਵਾਉਂਦੀ। ਹਸ਼ਰ ਤੱਕ ਸਰਹੰਦ ਤੇ ਚਮਕੌਰ ਨੂੰ ਭਾਰਤ ਦੀ ਧਰਤ ਸ਼ੀਸ਼ ਰਹੇਗੀ ਨਿਵਾਉਂਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੇਰੀ ਛੋਟੀ ਜਿਹੀ ਕੋਸ਼ਿਸ਼ ਕਿ ਮੈਂ ਅਲੱਗ-ਅਲੱਗ ਥਾਵਾਂ ਤੋਂ ਇਤਿਹਾਸ ਇਕੱਤਰ ਕਰਕੇ ਸਾਰੀਆਂ ਸਿੱਖ ਸੰਗਤਾਂ ਤੱਕ ਪਹੁੰਚਾ ਸਕਾਂ। ਜਾਣਕਾਰੀ ਇਕੱਤਰ ਕਰਨ ਲੱਗਿਆਂ ਜਾਂ ਜਾਣਕਾਰੀ ਦੇਣ ਲੱਗਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਪਰਮਾਤਮਾ ਬਖਸ਼ਣਹਾਰ ਹੈ, ਪਰਮਾਤਮਾ ਬਖਸ਼ ਦੇਵੇ। ਪੋਹ ਦਾ ਮਹੀਨਾ, ਇਹ ਸ਼ਹਾਦਤ ਦਾ ਮਹੀਨਾ, ਜਰਾ ਪਾਠ ਕਰ ਲਓ ਗੁਰੂ ਲਾਲਾਂ ਦਾ ਤੇ ਬਜ਼ੁਰਗ ਮਾਤਾ ਦਾ ਧਿਆਨ ਧਰ ਲਓ। ਕੀਤੀਆਂ ਗੁਰੂ ਪਿਤਾ ਤੇ ਸਿੰਘਾਂ ਕੁਰਬਾਨੀਆਂ ਜੋ ਸਾਡੇ ਲਈ, ਉਹਨਾਂ ਕੁਰਬਾਨੀਆਂ ਨੂੰ ਥੋੜ੍ਹਾ ਸਿਜਦਾ ਕਰ ਲਓ। ਪੋਹ ਦਾ ਮਹੀਨਾ, ਇਹ ਸ਼ਹਾਦਤ ਦਾ ਮਹੀਨਾ। ਸਿਦਕੀ ਸਿੰਘਾਂ ਗੁਰੂ ਪਿਤਾ ਤੇ ਗੁਰੂ ਜੀ ਦੇ ਫਰਜ਼ੰਦਾਂ ਨੂੰ ਪ੍ਰਣਾਮ ਕਰ ਲਓ। ਸੰਗਤ ਜੀ, ਤੇਰਾਂ ਪੋਹ ਨੂੰ ਦਸ਼ਮੇਸ਼ ਪਿਤਾ ਜੀ ਦੇ ਛੋਟੇ ਫਰਜ਼ੰਦ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਹੁੰਦੀ ਹੈ। ਪੋਹ ਦਾ ਮਹੀਨਾ ਸ਼ੁਰੂ ਹੁੰਦੇ ਹੀ ਸ਼ਹਾਦਤਾਂ ਦਾ ਤੇ ਤਸੀਹਿਆਂ ਦਾ ਸਫ਼ਰ ਸ਼ੁਰੂ ਹੋ ਜਾਂਦਾ ਹੈ। ਦਸ਼ਮੇਸ਼ ਪਿਤਾ ਜੀ ਦੇ ਛੋਟੇ ਫਰਜ਼ੰਦਾਂ ਨੂੰ ਕੀ ਕੀ ਤਸੀਹੇ ਦਿੱਤੇ ਗਏ? ਪਹਿਲਾ ਤਸੀਹਾ ਆਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ ਛੱਡਣਾ। ਦੂਸਰਾ ਵਿਛੋੜਾ ਸਰਸਾ ਨਦੀ ਤੇ ਪਰਿਵਾਰ ਵਿਛੋੜਾ, ਇਹ ਵੀ ਬਹੁਤ ਵੱਡਾ ਤਸੀਹਾ ਹੁੰਦਾ ਹੈ। ਪਰਿਵਾਰ ਦਾ ਵਿਛੜਨਾ, ਸਿੰਘਾਂ ਦਾ ਵਿਛੜਨਾ। ਤੀਸਰਾ ਤਸੀਹਾ ਭੁੱਖ ਦਾ ਤਸੀਹਾ। ਦਸ਼ਮੇਸ਼ ਪਿਤਾ ਜੀ ਦੇ ਛੋਟੇ ਨਿੱਕੇ ਤੇ ਮਾਸੂਮ ਫਰਜ਼ੰਦਾਂ ਨੂੰ ਕਈ ਦਿਨ ਭੁੱਖਾ ਰੱਖਿਆ ਗਿਆ।
ਤਸੀਹਾ ਮਾਇਆ ਉਹਨਾਂ ਕੋਲ ਜੋ ਗੁਜ਼ਾਰੇ ਲਈ ਅਸ਼ਰਫੀਆਂ ਨੇ, ਗੰਗੂ ਬ੍ਰਾਹਮਣ ਉਹਨਾਂ ਅਸ਼ਰਫੀਆਂ ਨੂੰ ਚੁਰਾ ਲੈਂਦਾ ਤੇ ਉਹਨਾਂ ਨੂੰ ਕਮਰੇ ਵਿੱਚ ਬੰਦ ਕਰ ਦਿੰਦਾ ਤੇ ਸ਼ਿਕਾਇਤ ਵੀ ਕਰਦਾ ਹੈ ਕੋਤਵਾਲੀ ਵਿੱਚ ਜਾ ਕੇ ਕਿ ਗੁਰੂ ਪਿਤਾ ਦੇ ਫਰਜ਼ੰਦ ਅਤੇ ਬਜ਼ੁਰਗ ਮਾਤਾ ਮੇਰੇ ਕੋਲ ਹੈ। ਤਸੀਹਾ ਦਸ਼ਮੇਸ਼ ਪਿਤਾ ਜੀ ਦੇ ਫਰਜ਼ੰਦਾਂ ਨੂੰ ਬੋਰੀਆਂ ਵਿੱਚ ਬੰਦ ਕਰਕੇ ਘੋੜਿਆਂ ਉੱਪਰ ਲੱਦਿਆ ਗਿਆ। ਗੁਰੂ ਮਾਤਾ, ਬਜ਼ੁਰਗ ਮਾਤਾ, ਮਾਤਾ ਗੁਜਰ ਕੌਰ ਜੀ ਦੇ ਮੂੰਹ ਉੱਪਰ ਮਿਰਚਾਂ ਬੰਨ੍ਹੀਆਂ ਗਈਆਂ। ਮਿਰਚਾਂ ਦੇ ਭਰੇ ਕੱਪੜੇ ਦਾ ਤੋਬਰਾ ਬਣਾ ਕੇ ਗੁਰੂ ਮਾਤਾ ਦੇ ਮੂੰਹ ਉੱਪਰ ਬੰਨ੍ਹਿਆ ਗਿਆ ਤੇ ਉਹਨਾਂ ਦੇ ਹੱਥ ਪਿੱਛੇ ਬੰਨ੍ਹ ਦਿੱਤੇ ਗਏ। ਦਸ਼ਮੇਸ਼ ਪਿਤਾ ਜੀ ਦੇ ਛੋਟੇ ਫਰਜ਼ੰਦ ਬੋਰੀਆਂ ਵਿੱਚ ਬੰਦ ਅਤੇ ਮਾਤਾ ਜੀ ਕੋਤਵਾਲੀ ਵਿੱਚ ਰਾਤ ਬਤੀਤ ਕਰਦੇ ਨੇ। ਬੇਹੱਦ ਠੰਡਾ ਮੌਸਮ ਤੇ ਉੱਪਰੋਂ ਢਿੱਡੋਂ ਭੁੱਖਣ ਭਾਣੇ। ਤਸੀਹਾ ਦਸ਼ਮੇਸ਼ ਪਿਤਾ ਜੀ ਦੇ ਫਰਜ਼ੰਦਾਂ ਨੂੰ ਸਰਕਾਰੀ ਅਫਸਰਾਂ ਨੇ, ਸਿਪਾਹੀਆਂ ਨੇ ਇਨਾਮ ਲੈਣ ਦੇ ਲਈ ਤੂਤ ਦੀ ਛਟੀ ਨਾਲ ਕੁੱਟਿਆ, ਜਿਨ੍ਹਾਂ ਕਰਕੇ ਦਸ਼ਮੇਸ਼ ਪਿਤਾ ਜੀ ਦੇ ਛੋਟੇ-ਛੋਟੇ ਮਾਸੂਮ ਲਾਲਾਂ ਦਾ ਮਾਸ ਉੱਪਰ ਉੱਠ ਗਿਆ ਸੀ। ਨਹੀਂ ਨਹੀਂ, ਸਿਪਾਹੀਆਂ ਨੇ, ਮੁਗਲਾਂ ਨੇ ਦਸ਼ਮੇਸ਼ ਪਿਤਾ ਜੀ ਦੇ ਲਾਲਾਂ ਨੂੰ ਪਿੱਪਲ ਨਾਲ ਬੰਨ੍ਹ ਕੇ ਉਹਨਾਂ ਉੱਪਰ ਨਿਸ਼ਾਨੇ ਮਾਰੇ ਗਏ, ਪੱਥਰ ਮਾਰੇ ਗਏ। ਨਿਸ਼ਾਨੇ ਮਾਰ-ਮਾਰ ਕੇ ਜ਼ਖਮੀ ਵੀ ਕਰਤਾ। ਇਤਿਹਾਸ ਦੱਸਦਾ ਹੈ ਕਿ ਛੋਟੇ ਫਰਜ਼ੰਦ ਬਾਬਾ ਫਤਿਹ ਸਿੰਘ ਜੀ ਦੀ ਪੱਥਰ ਮਾਰ-ਮਾਰ ਕੇ ਬੇਦਰਦਾਂ ਨੇ ਅੱਖ ਭੰਨ ਦਿੱਤੀ ਸੀ ਤੇ ਉੱਪਰ ਤੋਂ ਉਹਨਾਂ ਦੇ ਹੱਥ ਵੀ ਬੰਨ੍ਹੇ ਹੋਏ ਸਨ, ਜਿਸ ਕਰਕੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਆਪਣੀ ਅੱਖ ਨੂੰ ਮਲ ਨਹੀਂ ਪਾਇਆ ਸੀ। ਪਰ ਜਦੋਂ ਬਾਬਾ ਫਤਿਹ ਸਿੰਘ ਜੀ ਦੇ ਹੱਥ ਖੋਲ੍ਹੇ ਜਾਂਦੇ ਨੇ ਤਾਂ ਬਾਬਾ ਫਤਿਹ ਸਿੰਘ ਜੀ ਹੱਥ ਨਾਲ ਅੱਖ ਨੂੰ ਮਲਦੇ ਨੇ ਤਾਂ ਉਹਨਾਂ ਦਾ ਖੂਨ ਨਾਲ ਹੱਥ ਭਰ ਜਾਂਦਾ ਹੈ। ਬਾਬਾ ਜ਼ੋਰਾਵਰ ਸਿੰਘ ਜੀ ਉਹਨਾਂ ਨੂੰ ਗਲੇ ਨਾਲ ਲਾਉਂਦੇ ਨੇ। ਉਹਨਾਂ ਦੇ ਛੋਟੇ-ਛੋਟੇ ਮਾਸੂਮ ਤੇ ਕੋਮਲ ਹੱਥਾਂ ਉੱਪਰ ਲੋਹੇ ਦੀਆਂ ਹੱਥਕੜੀਆਂ ਲਗਾ ਦਿੱਤੀਆਂ ਗਈਆਂ, ਵੱਡੀਆਂ ਵੱਡੀਆਂ, ਜਿਸ ਕਰਕੇ ਉਹਨਾਂ ਦੇ ਹੱਥ ਵੀ ਤੇ ਪੈਰ ਵੀ ਜ਼ਖਮੀ ਹੋ ਗਏ ਸਨ। ਉਹਨਾਂ ਦੇ ਨੰਗੇ ਪੈਰ, ਜਿੰਨਾ ਵੀ ਸਫ਼ਰ ਕੀਤਾ ਨੰਗੇ ਪੈਰੀਂ ਤੈਅ ਕੀਤਾ। ਉਹਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਰੱਖਿਆ ਗਿਆ ਬਿਨਾਂ ਗਰਮ ਕੱਪੜਿਆਂ ਤੋਂ। ਠੰਡਾ ਬੁਰਜ ਐਸਾ ਬੁਰਜ ਜੋ ਧਰਤੀ ਤੋਂ ਇੱਕ ਸੌ ਚਾਲੀ ਫੁੱਟ ਉਚਾਈ ਤੇ ਬਣਿਆ ਹੋਇਆ ਸੀ।
ਕਈ ਦਿਨ ਗੁਰੂ ਮਾਤਾ ਅਤੇ ਛੋਟੇ ਫਰਜ਼ੰਦ ਭੁੱਖਣ ਭਾਣੇ ਇੱਥੇ ਬਤੀਤ ਕਰਦੇ ਨੇ, ਜਿੱਥੇ ਠੰਡੇ ਬੁਰਜ ਦੀ ਸ਼ੀਤਲ ਹਵਾ ਰੂਹਾਂ ਨੂੰ ਕਾਂਬਾ ਛੇੜਦੀ ਸੀ, ਮਾਨੋ ਸੇਕ ਕਰਕੇ ਲੰਘ ਰਹੀ ਹੋਵੇ। ਉੱਪਰ ਗਰਮ ਕੱਪੜੇ ਵੀ ਨਹੀਂ ਸਨ। ਬੇਅੰਤ ਤਸੀਹੇ ਝੱਲਦੇ ਰਹੇ। ਉਹਨਾਂ ਨੂੰ ਅੱਤ ਦੀ ਠੰਡ ਵਿੱਚ ਨੰਗੇ ਪੈਰੀਂ ਤੋਰਿਆ ਗਿਆ, ਜਿਸ ਕਰਕੇ ਉਹਨਾਂ ਦੇ ਪੈਰਾਂ ਵਿੱਚ ਜ਼ਖਮ ਹੋ ਗਏ ਸਨ। ਉਹਨਾਂ ਦੇ ਮਾਸੂਮ ਛੋਟੇ ਤੇ ਕੋਮਲ ਹੱਥਾਂ ਉੱਪਰ ਰੂੰ ਦੀਆਂ ਪਲੀਤੀਆਂ ਬਣਾ ਕੇ ਉਹਨਾਂ ਨੂੰ ਅੱਗ ਲਗਾਈ ਗਈ। ਉਹਨਾਂ ਦੀਆਂ ਉਂਗਲਾਂ ਨੂੰ ਸਾੜਿਆ ਗਿਆ। ਉਹਨਾਂ ਦੇ ਛੋਟੇ-ਛੋਟੇ ਤੇ ਕੋਮਲ ਹੱਥਾਂ ਦੀਆਂ ਉਂਗਲਾਂ ਦੇ ਨਹੁੰ ਜਮੂਰਾਂ ਨਾਲ ਉਖਾੜੇ ਗਏ। ਉਹਨਾਂ ਦੀਆਂ ਉਂਗਲਾਂ ਦੇ ਬੋਟੇ ਵੀ ਸਾੜੇ ਗਏ। ਕੀ ਨਹੀਂ ਕੀਤਾ ਜ਼ਾਲਮ ਨੇ? ਜਿੰਨੇ ਵੀ ਹੋ ਸਕਦੇ ਸਨ, ਹੱਦ ਤੋਂ ਵੱਧ ਤਸੀਹੇ ਦਿੱਤੇ ਤੇ ਸਾਹਿਬਜ਼ਾਦਿਆਂ ਨੇ ਖੁਸ਼ੀ-ਖੁਸ਼ੀ ਚੜ੍ਹਦੀ ਕਲਾ ਵਿੱਚ ਰਹਿੰਦੇ ਹੋਏ ਹਰ ਸਮੇਂ ਫਤਿਹ ਦਾ ਸਬੂਤ ਦਿੱਤਾ ਤੇ ਸੂਬੇ ਵੱਲੋਂ ਲਏ ਗਏ ਸਾਰੇ ਇਮਤਿਹਾਨਾਂ ਨੂੰ ਪਾਸ ਕਰਦੇ ਗਏ। ਹੋਵੇ ਹੀ ਨਹੀਂ, ਮਾਸੂਮ ਫਰਜ਼ੰਦਾਂ ਨੂੰ ਦੀਵਾਰਾਂ ਵਿੱਚ ਚਿਣਿਆ ਗਿਆ। ਸਰਕਾਰੀ ਇੱਟ ਖਰਾਬ ਨਾ ਹੋ ਜਾਵੇ, ਇਸ ਲਈ ਦੀਵਾਰ ਚਿਣਨ ਦੇ ਸਮੇਂ ਇੱਟ ਦੀ ਜਗ੍ਹਾ ਤੇ ਉਹਨਾਂ ਦੇ ਗੋਡੇ ਛਿੱਲੇ ਗਏ। ਕੰਧ ਦੀ ਚਿਣਾਈ ਸਮੇਂ ਇੱਟ ਖਰਾਬ ਨਾ ਹੋ ਜਾਵੇ, ਇਸ ਲਈ ਸਾਹਿਬਜ਼ਾਦਿਆਂ ਦੇ ਗੋਡੇ ਤੱਕ ਛਿੱਲ ਦਿੱਤੇ। ਅਗਲਾ ਤਸੀਹਾ ਫਤਵਾ ਜਾਰੀ ਕੀਤਾ। ਇੰਨਾ ਹੀ ਨਹੀਂ, ਉਹਨਾਂ ਨੇ ਮਾਸੂਮ ਫਰਜ਼ੰਦਾਂ ਦੀਆਂ ਸਾਹ ਰਗਾਂ ਰੇਤ-ਰੇਤ ਕੇ ਕੱਟ ਦਿੱਤੀਆਂ। ਸ਼ਹਾਦਤ ਤੋਂ ਬਾਅਦ ਵੀ ਉਹਨਾਂ ਦੀਆਂ ਪਵਿੱਤਰ ਦੇਹਾਂ ਨੂੰ ਹੰਸਲਾ ਨਦੀ ਦੇ ਕਿਨਾਰੇ ਸੁੱਟ ਦਿੱਤਾ ਗਿਆ, ਤਾਂ ਜੋ ਖੂੰਖਾਰ ਜਾਨਵਰ ਜੋ ਜੰਗਲਾਂ ਵਿੱਚ ਰਹਿੰਦੇ ਸਨ, ਆਪਣੀ ਭੁੱਖ ਸ਼ਾਂਤ ਕਰ ਲੈਣ ਤੇ ਉਹਨਾਂ ਦੀਆਂ ਸ਼ਹਾਦਤਾਂ ਬਾਰੇ ਕਿਸੇ ਨੂੰ ਪਤਾ ਤੱਕ ਨਾ ਲੱਗੇ, ਕਿਸੇ ਨੂੰ ਕੰਨੋ ਕੰਨੀ ਖਬਰ ਵੀ ਨਾ ਹੋਵੇ। ਪਰ ਬੁਲੰਦ ਅਤੇ ਉੱਚੀ ਸੋਚ ਦੇ ਮਾਲਿਕ ਸਾਡੇ ਬਾਬੇ ਹਰ ਤਸੀਹੇ ਨੂੰ ਸਹਿ ਕੇ ਸਾਡੇ ਲਈ ਕੁਰਬਾਨ ਹੋ ਗਏ। ਸਿੱਖੀ ਦੀਆਂ ਨੀਹਾਂ ਇੰਨੀਆਂ ਮਜ਼ਬੂਤ ਕਰ ਗਏ ਕਿ ਅੱਜ ਕੋਈ ਚਾਹ ਕੇ ਵੀ ਉਹਨਾਂ ਨੂੰ ਉਖਾੜ ਨਹੀਂ ਸਕਦਾ। ਧੰਨ ਹਨ ਗੁਰੂ ਜੀ ਦੇ ਲਾਲ, ਜਿਨ੍ਹਾਂ ਨੇ ਈਨ ਕਬੂਲ ਨਹੀਂ ਕੀਤੀ, ਸਗੋਂ ਆਪਣੇ ਗੁਰੂ ਪਿਤਾ, ਗੁਰੂ ਦਾਦੇ ਅਤੇ ਗੁਰੂ ਪੜਦਾਦੇ ਦੇ ਪਾਏ ਪੂਰਨਿਆਂ ਤੇ ਕਦਮ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।